ਨਾਭਾ ਦੇ ਪਿੰਡ ਘਨੂੜਕੀ ਦੀ ਪੰਚਾਇਤੀ ਚੋਣਾਂ ਦਾ ਨਤੀਜਾ ਆ ਚੁੱਕਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਨਤੀਜਾ ਆਉਣ ਤੋਂ ਬਾਅਦ ਜਿਹੜੇ ਜਿੱਤੇ ਹੋਏ ਉਮੀਦਵਾਰ ਨੇ, ਉਹਨਾਂ ਨੇ ਬਹੁਤ ਜ਼ਿਆਦਾ ਬਾਹਰ ਆਉਂਦੇ ਹੀ ਆਪਣੀ ਖੁਸ਼ੀ ਪ੍ਰਗਟ ਕੀਤੀ। ਇੰਨਾ ਹੀ ਨਹੀਂ, ਜਿੱਤੇ ਹੋਏ ਉਮੀਦਵਾਰ ਤਾਂ ਆਪਣੇ ਨਗਰ ਦੇ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਬਾਹਰ ਆਏ। ਤੇ ਤੁਹਾਨੂੰ ਦੱਸ ਦਈਏ ਕਿ ਸਰਪੰਚ ਸਾਹਿਬ ਜਿਹੜੇ ਚੋਣ ਜਿੱਤੇ ਨੇ, ਉਹਨਾਂ ਨੇ ਲੋਕਾਂ ਦਾ ਬਹੁਤ ਧੰਨਵਾਦ ਕੀਤਾ ਹੈ ਜਿੱਤਣ ਤੋਂ ਬਾਅਦ, ਅਤੇ ਜਿੰਨੇ ਵੀ ਹੋਰ ਮੈਂਬਰ ਨੇ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਅਸੀਂ ਜਿੰਨੇ ਵੀ ਪਿੰਡ ਦੇ ਵਿਕਾਸ ਦੇ ਕੰਮ ਨੇ ਰੁਕੇ ਹੋਏ ਨੇ, ਜਿਹੜੇ ਨਹੀਂ ਹੋ ਰਹੇ ਸੀ, ਅਸੀਂ ਉਹ ਕਰਾਂਗੇ। ਤੇ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਜੋ ਸਰਪੰਚ ਸਾਹਿਬ ਅਤੇ ਉਹਨਾਂ ਨਾਲ ਜਿੱਤੇ ਹੋਏ ਮੈਂਬਰ ਬਾਹਰ ਆਉਂਦੇ ਹਨ ਤਾਂ ਜਿਹੜੇ ਉਹਨਾਂ ਦੇ ਪਿੰਡ ਦੇ ਲੋਕ ਹਨ, ਉਹਨਾਂ ਨੇ ਕਿਵੇਂ ਖੁਸ਼ੀ ਮਨਾਈ ਹੈ।
ਮੈਨੂੰ ਕਿਸੇ ਤੋਂ ਕੋਈ ਗੁੱਸਾ ਨਹੀਂ ਹੈਗਾ ਜੀ। ਮੈਂ ਨਗਰ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਅੱਜ ਮੈਂ ਖੁਸ਼ ਹਾਂ ਜੀ, ਸਾਰਾ ਨਗਰ ਸਾਡਾ ਖੁਸ਼ ਹੈ ਜੀ।
ਕੀ ਵਿਸ਼ਵਾਸ ਦਿਵਾਉਂਦੇ ਹੋ?
ਵਿਸ਼ਵਾਸ ਦਿਵਾਉਂਦੇ ਆ ਜੀ, ਪਿੰਡ ਦਾ ਕੰਮ ਕਰਾਂਗੇ, ਕੰਮ ਸਾਰੇ ਕਰਾਂਗੇ, ਗਰਾਊਂਡ ਬਣਾਵਾਂਗੇ, ਜੋ ਕੰਮ ਪਿੰਡ ਦੇ ਕਰਨ ਵਾਲੇ ਨੇ ਅਸੀਂ ਕਰਾਂਗੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੰਮ ਸਾਰੇ ਕਰਾਂਗੇ ਜੀ ਜਿਹੜੇ ਰੁਕੇ ਹੋਏ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸਤੇ?
ਧੰਨਵਾਦ ਕਰਾਂਗੇ ਪਿੰਡ ਦਾ ਸਾਰੇ, ਧੰਨਵਾਦ ਜੀ ਸਾਰੇ ਪਿੰਡ ਦਾ ਜੀ, ਜਿਹਨੇ ਸਾਨੂੰ ਸਾਥ ਦਿੱਤਾ ਜੀ।
ਸਾਥ ਦਿੱਤਾ ਜੀ
ਹਾਂਜੀ।
ਆਹ ਉਹਨੂੰ ਮਹਾਰਾਜ ਵਧਾਏ। ਮੈਂ ਨਗਰ ਦਾ ਧੰਨਵਾਦ ਕਰਦਾ ਜੀ, ਬਹੁਤ ਬਹੁਤ ਧੰਨਵਾਦ ਕਰ ਰਿਹਾ ਜੀ, ਜਿਹੜੇ ਆ ਸਾਰੇ ਨਗਰ ਨੇ ਵੋਟਾਂ ਪਾ ਕੇ ਮੈਨੂੰ ਇਹ ਮੌਕਾ ਦਿੱਤਾ ਜੀ, ਨਗਰ ਦੀ ਸੇਵਾ ਕਰਾਂਗੇ ਜੀ।
ਕਿੰਨੇ ਵੋਟਾਂ ਜਿੱਤ ਹੋਈ ਹੈ?
6 ਵੋਟਾਂ ਵੀ ਹੋਈ ਆ ਜੀ, 6 ਵੋਟਾਂ ਤੋਂ।
ਕੀ ਤੁਸੀਂ
ਬਸ ਜੀ, ਅਸੀਂ ਤਾਂ ਕਹਿੰਦੇ ਜੀ ਬਹੁਤ ਵਧੀਆ ਹੋਇਆ, ਜਿੰਨੇ ਵੀ ਜਿੱਤਿਆ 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 ਜੀ।
ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ ਜੀ, ਬਹੁਤ ਧੰਨਵਾਦ ਸਾਰੇ ਨਗਰ ਦਾ ਜੀ।
ਹਾਂਜੀ, ਜਿੱਤਿਆ ਜਿੱਤਿਆ। 390 ਵੋਟਾਂ ਟਰੈਕਟਰ ਨੂੰ ਪਈਆਂ, 384 ਵੋਟਾਂ ਬਾਲਟੀ ਨੂੰ ਪਈਆਂ ਨੇ, 13 ਵੋਟਾਂ ਕੈਂਸਲ ਹੋਈਆਂ ਨੇ, ਇੱਕ ਵੋਟ ਲੋਕਾਂ ਨੂੰ।
Aone Punjabi TV ਲਈ ਨਾਭਾ ਤੋਂ ਜਤਿੰਦਰ ਕੁਮਾਰ ਦੀ ਖਾਸ ਰਿਪੋਰਟ।